ਸਤਿ ਸ਼੍ਰੀ ਅਕਾਲ, On Sky TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਇਸ ਵੇਲੇ ਅਸੀਂ ਸਪੋਰਟਸ ਕਾਲਜ ਦੇ ਬਾਹਰ ਖੜੇ ਹਾਂ। ਜਿਵੇਂ ਕਿ ਫਾਈਨਲੀ ਇਲੈਕਸ਼ਨਸ ਦਾ ਜਿਹੜਾ ਰਿਜ਼ਲਟ ਹੈ ਉਹ ਆ ਜਾਵੇਗਾ ਤੇ ਸਾਨੂੰ ਪਤਾ ਲੱਗ ਜਾਵੇਗਾ, ਪਰ ਜਿਵੇਂ ਅਸੀਂ ਰੀਸੈਂਟ ਰਿਜ਼ਲਟਸ ਦੇਖੇ, ਕਾਂਗਰਸ ਸਭ ਤੋਂ ਜ਼ਿਆਦਾ ਅੱਗੇ ਚੱਲ ਰਹੀ ਹੈ। ਕਾਂਗਰਸ ਕੋਲ ਇਸ ਵੇਲੇ ਦੀ ਸਭ ਤੋਂ ਜ਼ਿਆਦਾ VOTING ਹੈ। ਸੋ ਸਾਡੇ ਨਾਲ ਕੁਝ ਕਾਂਗਰਸ ਦੇ ਸਮਰਥਕ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਨਮਸਕਾਰ ਜੀ। ਸਭ ਤੋਂ ਪਹਿਲੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ।
ਜੀ।
ਔਰ ਮੇਰੇ ਨਾਲ ਮੇਰੇ ਸਾਥੀ ਹੈ ਦਿਨੇਸ਼ ਜੀ ਹੈ ਔਰ ਸ਼ਾਂਤੀ ਵਿਹਾਰ ਤੋਂ ਮੇਰੇ ਵੱਡੇ ਵੀਰ ਸਾਬਾ ਭਾਜੀ ਹੈ। ਜਿਹੜੀ ਅਸੀਂ ਸਭ ਤੋਂ ਪਹਿਲੇ ਲੋਕ ਸਭਾ ਜਲੰਧਰ ਦਾ ਜਿੰਨੇ ਵੀ ਵੋਟਰ ਔਰ ਸਪੋਰਟਰ ਕਾਂਗਰਸ ਪਾਰਟੀ ਨਾਲ, ਜਿਹਨਾਂ ਨੇ ਦਿਨ ਰਾਤ ਇੱਕ ਕਰਕੇ ਸਰਦਾਰ ਚਰਨਜੀਤ ਚੰਨੀ ਜੀ ਸਾਬਕਾ ਮੁੱਖ ਮੰਤਰੀ ਨੂੰ ਜਿੱਦਾਂ ਵੋਟਾਂ ਪਾ ਕੇ ਐਡੀ ਵੱਡੀ ਲੀਡ ਨਾਲ ਅੱਗੇ ਲਿਜਾ ਰਹੇ ਨੇ, ਸੋ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਪੂਰਨ ਆਸ ਕਰਦਾ ਵੀ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਆ, ਉਹ ਗਠਬੰਧਨ ਦੀ ਸਰਕਾਰ ਬਣੇ ਔਰ ਬਣਨ ਉਮੀਦ ਆ ਬਣਨ ਜਾ ਰਹੀ ਹੈ। ਮੈਂ ਰਿਜ਼ਲਟ ਨਹੀਂ ਦੇਖੇ। ਸੋ ਸਾਥੀਆਂ ਨੂੰ ਇਹੀ ਗਾਂਹ ਅਪੀਲ ਕਰਦਾ, ਆਉਣ ਵਾਲੇ ਜਿਹੜੇ ਇਲੈਕਸ਼ਨ ਹੈ ਉਹਨਾਂ ਦੇ ਇਸ ਤੋਂ ਵੀ ਵੱਧ ਚੜ੍ਹ ਕੇ ਹਿੱਸਾ ਲਈਏ, ਤਗੜੇ ਹੋਈਏ, ਤਾਂ ਕਿ ਜਿਹੜਾ 27 ਦਾ ਇਲੈਕਸ਼ਨ ਹੈ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਈਏ, ਤਾਂ ਕਿ ਜਿਹੜੇ ਲੋਕਾਂ ਦੇ ਰੁਕੇ ਹੋਏ ਕੰਮ ਸੀਗੇ ਉਹ ਕੰਮ ਜਿਹੜੇ ਅਸੀਂ ਕਰੀਏ।
ਅੱਗੇ 5 ਸਾਲ ਦੇ ਵਿੱਚ ਪੰਜਾਬ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਮੈਂ ਸਾਰੇ ਸਪੋਰਟਰਾਂ ਦਾ, ਵੋਟਰਾਂ ਦਾ ਧੰਨਵਾਦ ਕਰਦਾ ਜਿਨੇ ਚੰਨੀ ਸਾਹਿਬ ਨੂੰ ਬਹੁਤ ਵੱਡੀ ਲੀਡ ਨਾਲ ਜਿਤਾ ਰਹੇ ਆ ਔਰ ਆਸ ਕਰਦਾ ਹਾਂ ਕਿ ਇੰਡੀਆ ਗਠਬੰਧਨ ਜਿੱਤੂਗਾ।
ਸਤਿ ਸ਼੍ਰੀ ਅਕਾਲ ਸਰ, ਕਿਵੇਂ ਲੱਗ ਰਿਹਾ ਅੱਜ ਕਾਂਗਰਸ ਪਾਰਟੀ ਜਿੱਤਦੀ ਹੋਈ ਨਜ਼ਰ ਆ ਰਹੀ ਹੈ?
ਇਹ ਬੜੀ ਇੱਕ ਇਤਿਹਾਸਕ ਜਿੱਤ ਹੋਈ ਹੈ ਮੈਡਮ, ਕਿਉਂਕਿ ਮੈਂ ਜਲੰਧਰ ਦੇ ਲੋਕਾਂ ਦਾ ਬੜਾ ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਜਿਹੜਾ ਸਹੀ ਫੈਸਲਾ ਲਿਆ ਹੈ, ਕਿਉਂਕਿ ਜਿੱਦਾਂ ਪਿਛਲੇ ਦਿਨਾਂ 'ਚ ਜਿੱਦਾਂ ਦਲ ਬਦਲੇ ਆ ਕੈਂਡੀਡੇਟ ਨੇ, ਤੇ ਇਹ ਇੱਕ ਸਹੀ ਜਿਹੜਾ ਉਹਨਾਂ ਨੇ ਜਿਹੜਾ ਇਨਸਾਨ ਜਿਹੜਾ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਚੁਣਿਆ ਆ। ਮੈਂ ਕਿਉਂਕਿ ਜੇ ਕੋਈ ਹੋਰ ਜਿੱਤ ਜਾਂਦਾ ਤੇ ਜਲੰਧਰ ਦੇ ਲੋਕਾਂ ਨੇ, ਖਾਸ ਕਰਕੇ ਸਾਡੀ ਆਉਣ ਵਾਲੀ ਜਨਰੇਸ਼ਨ ਨੇ ਸਾਨੂੰ ਵਾਪਸੀ ਕਰਨਾ ਵੀ ਤੁਸੀਂ ਇਹ ਕਿਹੜਾ ਬੰਦਾ ਚੁਣ ਲਿਆ। ਇਹ ਕਰਕੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗ ਰਿਹਾ ਸਰ ਅੱਜ ਕਾਂਗਰਸ ਜਿੱਤਦੀ ਹੋਈ ਨਜ਼ਰ?
ਬੜੇ ਬੜੇ ਐਕਸਾਈਟਿਡ ਆ। ਸਭ ਤੋਂ ਪਹਿਲੇ ਅਸੀਂ ਜਨਤਾ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤੁਹਾਡੇ ਚੈਨਲ ਰਾਹੀਂ, ਜਿਨ੍ਹਾਂ ਨੇ ਇੰਨੀ ਵੱਡੀ ਲੀਡ ਦੇ ਨਾਲ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਤਾਇਆ।
ਤੇ ਲੋਕਾਂ ਦਾ ਕਹਿਣਾ ਸੀ ਕਿ ਉਹ ਇਸ ਹਲਕੇ ਦੇ ਹੈ ਵੀ ਨਹੀਂ ਤੇ ਕਿਵੇਂ ਇਸ ਹਲਕੇ ਦੇ ਲਈ ਕੰਮ ਕਰਨਗੇ, ਸੋ ਅੱਜ ਜਿੱਤ ਗਏ ਨੇ।
ਇਹਨਾਂ ਨੇ, ਤੁਹਾਡੀ ਇਸ ਗੱਲ ਦਾ ਜਵਾਬ ਦਿੰਨਾ, ਇਹਨਾਂ ਨੇ ਸਾਰੇ ਸ਼ਹਿਰ ਦੇ ਚੌਂਕਾਂ ਦੇ ਵਿੱਚ ਇੱਕ ਇਸ਼ਤਿਹਾਰ ਲਵਾਤੇ ਸੀ, ਬੋਰਡ ਲਵਾਤਾ ਕਿ ਚਮਕੌਰ ਸਾਹਿਬ 122 ਕਿਲੋਮੀਟਰ ਤੇ ਰਿੰਕੂ ਦਿਲਾਂ ਦੇ ਅੰਦਰ। ਕਿੰਨੀ ਮਾੜੀ ਸਿਆਸਤ ਹੈ, ਮੈਂ ਸਮਝਦਾ ਇਸ ਤੋਂ ਮਾੜੀ ਸਿਆਸਤ ਨਹੀਂ ਹੋ ਸਕਦੀ। ਚਮਕੌਰ ਸਾਹਿਬ ਜਿਹੜੇ ਕਿ ਹਰ ਧਰਮਾਂ ਦਾ ਇੱਕ ਆਦਰਨੀय ਸਥਾਨ ਹੈਗਾ ਆ, ਸਿੱਖੀ ਦਾ ਬਹੁਤ ਵੱਡਾ ਸਥਾਨ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉੱਥੇ ਐਡਾ ਵੱਡਾ ਇਤਿਹਾਸ ਹੈ। ਤੁਸੀਂ ਅੱਜ ਉਸ ਸਥਾਨ ਨੂੰ 122 ਕਿਲੋਮੀਟਰ ਦੱਸਦੇ ਹੋ ਔਰ ਇਹ ਦਲ ਬਦਲੂ ਤੁਸੀਂ ਦਿਲਾਂ ਦੇ ਨੇੜੇ ਦੱਸਦੇ ਹੋ। ਬਹੁਤ ਮਾੜੀ ਸਿਆਸਤ ਹੈ। ਬਿਲਕੁਲ ਜੀ।
ਹਾਂਜੀ।
ਤੇ ਅਗਲੇ 5 ਸਾਲਾਂ ਦੇ ਵਿੱਚ ਪੰਜਾਬ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਨੂੰ ਮੈਂ ਇਸ ਤਰੀਕੇ ਨਾਲ ਦੇਖਦਾ ਕਿ ਸਰਦਾਰ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਸਾਡੇ ਉਪ ਮੁੱਖ ਮੰਤਰੀ ਵੀ ਰਹੇ ਨੇ, ਬਹੁਤ ਵੱਡਾ ਉਹਨਾਂ ਕੋਲ ਤਜਰਬਾ ਹੈਗਾ ਹੈ, ਐਮਪੀ ਰਹੇ ਨੇ, ਉਹਨਾਂ ਨੇ ਆਪਣੀ ਸਿਆਸਤ ਦੀ ਸ਼ੁਰੂਆਤ ਜਿਹੜੀ ਬਤੌਰ ਕੌਂਸਲਰ ਤੋਂ ਕੀਤੀ ਆ, ਉਹ ਕਮੇਟੀ ਦੇ ਪ੍ਰਧਾਨ ਵੀ ਰਹੇ ਆ, ਐਮਐਲਏ ਰਹੇ ਆ ਔਰ ਮੰਤਰੀ ਰਹੇ ਆ, ਫਿਰ ਸੀਐਮ ਰਹੇ ਆ। ਜੇ ਅਜਿਹਾ ਚਿਹਰਾ ਸਾਡੇ ਜਲੰਧਰ ਨੂੰ ਮਿਲਦਾ, ਮੈਂ ਸਮਝਦਾ ਬੜੀ ਮਾਣ ਦੀ ਗੱਲ ਹੈ। 101% ਸਾਡੇ ਜਲੰਧਰ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ। ਚੰਨੀ ਸਾਹਿਬ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਨੇ, 1 ਲੱਖ ਤੋਂ ਉੱਪਰ ਜਿੱਤ ਰਹੇ ਨੇ। ਇਹ ਕਾਰਨ ਇਹ ਆ ਕਿ ਜਿਹੜਾ ਇਹਨਾਂ ਨੇ 3 ਮਹੀਨੇ ਮੁੱਖ ਮੰਤਰੀ ਬਣੇ ਸੀਗੇ, ਉਸ ਦੌਰਾਨ ਦੇ ਵਿੱਚ ਬਹੁਤ ਇਹਨਾਂ ਨੇ ਲੋਕਾਂ ਵਾਸਤੇ ਕੰਮ ਕੀਤੇ। ਜਿਸ ਤਰ੍ਹਾਂ ਬਿਜਲੀ ਦੇ ਬਿੱਲ ਕਿਸੇ ਦਾ 50,000 ਸੀ, ਕਿਸੇ ਦਾ 20,000 ਸੀ, ਕਿਸੇ ਦਾ ਲੱਖ ਸੀ, ਕਿਸੇ ਦਾ 1.5 ਲੱਖ ਸੀ, ਸਾਰਿਆਂ ਦੇ ਜ਼ਿਆਦਾ ਕਰਕੇ ਜਿੰਨੇ ਸਲੱਮ ਏਰੀਏ ਸੀਗੇ, ਇਸ ਏਰੀਆ ਦੇ ਵਿੱਚ ਬਿੱਲ ਮਾਫ ਹੋਏ ਨੇ। ਉਹਨਾਂ ਲੋਕਾਂ ਨੇ ਇਸ ਚੀਜ਼ ਦਾ ਫਤਵਾ ਦਿੱਤਾ ਚੰਨੀ ਸਾਹਿਬ ਨੂੰ। ਉਸ ਤੋਂ ਇਲਾਵਾ ਹੋਰ ਵੀ ਬੜੇ ਕੰਮ ਕੀਤੇ, ਜਿਹੜੇ ਟੈਕਸ ਸੀਗੇ ਉਹ ਮਾਫ ਕੀਤੇ। ਜਿੰਨੇ 111 ਦਿਨਾਂ ਦੇ ਵਿੱਚ 111 ਹੀ ਐਲਾਨ ਕੀਤੇ ਇਹਨਾਂ ਨੇ। ਕਈ ਐਲਾਨ ਐਸੇ ਸੀ ਜਿਹੜੇ ਦੂਜੀਆਂ ਪਾਰਟੀਆਂ ਨੇ ਦਬਾ ਲਿਆ, ਕਿਉਂਕਿ ਮੁੱਖ ਮੰਤਰੀ ਉਹ ਲੱਥ ਗਿਆ, ਉਹ ਉਹਨਾਂ ਨੇ ਦਬਾ ਲਿਆ। ਜਿਹੜੇ ਪੈਸੇ ਕਈ ਦਿੱਤੇ ਸੀ, ਬੱਲਾ ਪੈਸੇ ਦਿੱਤੇ ਸੀ 25 ਕਰੋੜ ਰੁਪਈਆ, ਉਹ ਇਹਨਾਂ ਨੇ ਉੱਥੇ ਚੈੱਕ ਹੀ ਵਾਪਸ ਲੈ ਲਿਆ।
ਜੀ। ਤੇ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪਾਰਟੀਆਂ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਨਸ਼ਾ ਸਭ ਤੋਂ ਜ਼ਿਆਦਾ ਹੈ ਪੰਜਾਬ ਦੇ ਵਿੱਚ, ਉਸ ਨੂੰ ਖਤਮ ਕੀਤਾ ਜਾਵੇਗਾ, ਪਰ ਅਜਿਹਾ ਨਹੀਂ ਹੋਇਆ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਚੰਨੀ ਜੀ ਜਿੱਤਦੇ ਨੇ ਤਾਂ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਏਗਾ?
ਚੰਨੀ ਸਾਹਿਬ ਨੇ ਦੇਖੋ ਐਲਾਨੀਆ ਕਿਹਾ ਕਿ ਸਾਡੀ ਸਰਕਾਰ ਬਣੇਗੀ ਤੇ ਨਸ਼ੇ ਨੂੰ ਜੜ੍ਹੋਂ ਖਤਮ ਕਰਾਂਗੇ, ਐਲਾਨੀਆ ਕਿਹਾ ਉਹਨਾਂ ਨੇ।
ਧੰਨਵਾਦ। ਸੋ ਸਤਿ ਸ਼੍ਰੀ ਅਕਾਲ ਸਰ, ਕਿਵੇਂ ਲੱਗ ਰਿਹਾ ਹੈ ਅੱਜ ਕਾਂਗਰਸ ਸਭ ਤੋਂ ਜ਼ਿਆਦਾ ਅੱਗੇ VOTING ਦੇ ਵਿੱਚ ਜਿੱਤਦੀ ਹੋਈ ਨਜ਼ਰ ਆ ਰਹੀ ਹੈ, ਕਿਵੇਂ ਲੱਗ ਰਿਹਾ ਹੈ?
ਮੈਡਮ, ਚੰਨੀ ਸਾਹਿਬ ਦੇ ਜਿਹੜੇ 11 ਮਹੀਨੇ ਦੇ ਕੰਮ, 111 ਦਿਨਾਂ ਦੇ ਕੰਮ ਕੀਤੇ ਹੋਏ ਸੀ, ਉਹ ਉਹਨਾਂ ਨੂੰ ਲੋਕ ਦੇਖਦੇ ਹੋਏ ਅੱਜ ਦਲ ਬਦਲੂਆਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਅੱਜ ਸਾਰੀ ਬਸਤੀਆਂ ਨੇ, ਸ਼ਹਿਰਾਂ ਦੇ ਵਿੱਚ ਬਹੁਤ ਤਗੜਾ ਜਵਾਬ ਦਿੱਤਾ ਇਹਨਾਂ ਨੂੰ, ਦਲ ਬਦਲੂਆਂ ਨੂੰ।
ਤੇ ਜਿਵੇਂ ਤੁਸੀਂ ਦਲ ਬਦਲੂਆਂ ਦੀ ਗੱਲ ਕਰ ਰਹੇ ਹੋ, ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਚਰਨਜੀਤ ਸਿੰਘ ਚੰਨੀ ਇਸ ਹਲਕੇ ਦੇ ਹੈ ਵੀ ਨਹੀਂ, ਤਾਂ ਕਿਵੇਂ ਇਸ ਹਲਕੇ ਦੇ ਲਈ ਕੰਮ ਕਰ ਲੈਣਗੇ? ਪਰ ਹੁਣ ਉਹਨਾਂ ਲਈ ਵੀ ਇੱਕ ਜਵਾਬ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਡਮ, ਉਹ ਇੱਥੇ ਹੀ ਰਹਿਣਗੇ ਹੁਣ ਤੌਰ ਉਹਨਾਂ ਨੇ ਇੱਥੇ ਕੋਠੀ ਲੈਣੀ ਹੈ ਜੀ, ਹੁਣ ਇੱਥੇ ਹੀ ਰਹਿਣਗੇ। ਉਹ ਬਸਤੀ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ, ਜਲੰਧਰ 'ਚ ਕੰਮ ਕਰਕੇ ਦਿਖਾਣਗੇ ਉਹ, ਫੇਰ ਹੀ ਪਤਾ ਲੱਗੂਗਾ ਨਾ ਜੀ ਬਾਹਰਲੇ ਕਿ ਅੰਦਰਲੇ। ਹੁਣ ਪਤਾ ਲੱਗ ਗਿਆ ਜੀ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਚੰਨੀ ਸਾਹਿਬ ਨੇ ਇਹਨਾਂ ਸਾਰਿਆਂ ਨੂੰ।
ਸੈਕੰਡਲੀ, ਪੰਜਾਬ 'ਚ ਆਉਣ ਵਾਲਾ ਜਿਹੜਾ ਮਾਹੌਲ ਹੈ ਉਹ ਚੇਂਜ ਹੋਏਗਾ। ਜਿਹੜੀ ਬਦਲਾਵ ਦੀ ਆਂਧੀ ਰਾਹੁਲ ਗਾਂਧੀ ਨੇ ਲਿਆਂਦੀ ਨਾ, ਉਹਦਾ ਅਸਰ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਨੇ ਝਾੜੂ ਤਿੱਲਾ ਤਿੱਲਾ ਕਰਤਾ ਪੰਜਾਬ ਦੇ ਵਿੱਚ, ਪਹਿਲੀ ਗੱਲ। ਔਰ ਸੈਕੰਡਲੀ, ਦਲ ਬਦਲੂ ਵਾਸਤੇ ਉਹ ਮੈਸੇਜ ਹੈ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਦਲ ਬਦਲੂਆਂ ਨੇ ਨਾ ਸਾਡਾ ਕੰਪੀਟੀਸ਼ਨ ਨਹੀਂ ਸੀ, ਲੇਕਿਨ ਦੇ ਥਿੰਕ ਕਿ ਕੰਪੀਟੀਸ਼ਨ ਸੀ। ਬਸ ਪਹਿਲੇ ਦਿਨ ਤੋਂ ਕਿਹਾ ਸਾਡਾ ਕੰਪੀਟੀਸ਼ਨ ਦਲ ਬਦਲੂਆਂ ਨਾਲ ਨਹੀਂ ਹੈ। ਔਰ ਪੰਜਾਬ 'ਚ ਚੇਂਜਸ ਆਉਣ ਵਾਲੇ ਦਿਨ 'ਚ ਤੁਹਾਨੂੰ ਦਿਖੇਗੀ। ਸਾਬਕਾ ਮੁੱਖ ਮੰਤਰੀ ਦਾ ਦੁਆਬੇ 'ਚੋਂ ਲੜਨਾ ਇੱਕ ਬਹੁਤ ਵੱਡੀ ਜਿੱਤ ਵੀ ਹੈ ਔਰ ਬਹੁਤ ਵੱਡੀ ਕੰਮ ਹੋਏਗੀ। ਜਿਹੜੇ ਉਹਨਾਂ ਨੇ ਪਹਿਲਾਂ ਵਾਅਦੇ ਕੀਤੇ ਸੀ, ਉਹ ਪੂਰੇ ਕੀਤੇ ਤੇ ਨੈਚੁਰਲੀ ਹੁਣ ਵੀ ਕਰਨਗੇ।
ਤੇ ਜੇਕਰ ਅਸੀਂ ਗੱਲ ਕਰੀਏ, ਬਾਕੀ ਪਾਰਟੀਆਂ ਦੇ ਵੱਲੋਂ ਵੀ ਕਈ ਵਾਅਦੇ ਕੀਤੇ ਗਏ ਸੀ। ਸੀਐਮ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇਗਾ, ਲੇਕਿਨ ਇਹੋ ਜਿਹੀਆਂ ਚੀਜ਼ਾਂ ਜਿਵੇਂ ਅਸੀਂ ਦੇਖਦੇ ਹਾਂ ਪੰਜਾਬ ਦੇ ਵਿੱਚ ਨਸ਼ਾ ਸਭ ਤੋਂ ਜ਼ਿਆਦਾ ਹੈ, ਤੇ ਕਿਸ ਚੀਜ਼ ਦੇ ਵਿੱਚ ਜਿਹੜਾ ਬਦਲਾਵ ਹੋਏਗਾ ਜਾਂ ਨਸ਼ਾ ਘਟੇਗਾ ਪੰਜਾਬ ਦੇ ਵਿੱਚ?
ਚੰਨੀ ਸਰ ਦਾ ਪਹਿਲਾ ਹੀ ਇੱਕ ਸਲੋਗਨ ਉਹਨਾਂ ਨੇ ਰੱਖਿਆ, ਜਾਂ ਮੈਂ ਰਹਾਂਗਾ ਜਾਂ ਨਸ਼ਾ ਰਹੇਗਾ। ਤੇ ਉਹਨਾਂ ਦੀ ਜਿੱਤ ਤੋਂ ਸਭ ਤੋਂ ਪਹਿਲਾਂ ਤੇ ਉਹ ਨਸ਼ਾ ਹੀ ਦੂਰ ਕਰਨਾ ਚਾਹੁੰਦੇ ਆ। ਉਹਨਾਂ ਦਾ ਬੜਾ ਦਿਲ ਦੁਖਦਾ ਹੈ ਕਿ ਜਿਹੜਾ ਸ਼ਹਿਰ 'ਚ ਨਸ਼ਾ ਔਰ ਜਿਹੜੇ ਆ ਸੱਟੇਬਾਜ਼ੀ ਚੱਲਦੀ ਹੈ, ਦੜਾ ਸੱਟਾ, ਇਸ ਦੁਆਬੇ ਦੇ ਵਿੱਚ ਇੰਨੀ ਗਲਤ ਨੀਤੀਆਂ ਨਾਲ ਸਿਸਟਮ ਚੱਲ ਰਿਹਾ ਔਰ ਰਾਜਨੀਤੀ ਵਾਲੇ ਹੀ ਲੋਕ ਇਹਨਾਂ ਨੂੰ ਚਲਾ ਰਹੇ ਆ। ਔਰ ਨਸ਼ਾ ਖਤਮ ਕਰਨ ਦਾ ਸਲੋਗਨ ਲੈ ਕੇ ਚੱਲਿਆ ਸੀ ਭਗਤ ਸਿੰਘ ਦੇ ਸਲੋਗਨ ਦੇ ਨਾਲ ਭਗਵੰਤ ਮਾਨ ਜੀ, ਤਾਂ ਉਹਨਾਂ ਦਾ ਬਦਲਾਵ ਕੀ, ਇੱਕ ਉਹਨਾਂ ਨੇ ਬੇਬੀ ਪੈਦਾ ਕੀਤਾ, ਇਸ ਤੋਂ ਜ਼ਿਆਦਾ ਉਹਨਾਂ ਦੀ ਕੋਈ ਉਪਲਬਧੀ ਨਹੀਂ ਹੈ ਪੰਜਾਬ ਨੂੰ।
ਜੀ।
ਹਾਂਜੀ।
ਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗ ਰਿਹਾ ਮੈਮ ਫਿਰ ਅੱਜ?
ਅੱਜ ਸਾਨੂੰ ਇੰਨਾ ਅੱਛਾ ਲੱਗ ਰਿਹਾ ਕਿ ਅਸੀਂ ਕੁਝ ਆਪਣੇ ਨੂੰ ਮਹਿਸੂਸ ਕਰਨ ਲੱਗੇ ਕਿ ਅਸੀਂ ਪੰਜਾਬ ਦੇ ਵਸਨੀਕ ਹਾਂ। ਕਾਂਗਰਸ ਸਰਕਾਰ ਚੰਨੀ ਸਾਹਿਬ ਦੇ 3 ਮਹੀਨੇ ਦਾ ਕੰਮ ਕੀਤਾ ਹੋਇਆ ਜਿਹੜਾ ਕਿ ਰੰਗ ਲਿਆਇਆ। ਲੋਕਾਂ ਨੂੰ ਇੰਨੀਆਂ ਕੁ ਉਮੀਦਾਂ ਸੀ ਕਿ ਸਾਡੇ ਕੋਲ ਕੋਈ ਵੀ ਐਸਾ ਬੰਦਾ ਨਹੀਂ ਸੀ ਜਿਹਨੂੰ ਅਸੀਂ ਜਾ ਕੇ ਆਪਣੀ ਬਾਂਹ, ਜਿਹਨੂੰ ਅਸੀਂ ਦੱਸ ਸਕੀਏ ਆਪਣੇ ਜੋ ਅਸੀਂ ਇਸ ਟਾਈਮ ਕਾਂਗਰਸ ਸਰਕਾਰ ਦੇ ਨਾ ਹੋਣ ਦੇ ਵਿੱਚ ਆਪਣੇ ਤਨਾਂ ਤੇ ਦੁੱਖ ਹੰਡਾਇਆ ਨਾ, ਉਹ ਅਸੀਂ ਜਾਣਦਾ ਜਾਂ ਉਸ ਪਰਮਾਤਮਾ ਨੂੰ ਪਤਾ ਵੀ ਅਸੀਂ ਲੋਕਾਂ ਨੇ ਕਿੰਨਾ। ਪਰ ਅਸੀਂ ਦਲ ਬਦਲੂ ਨਹੀਂ ਗੇ। ਅਸੀਂ 1934 ਤੋਂ ਲੈ ਕੇ ਕਾਂਗਰਸ ਪਾਰਟੀ ਨਾਲ ਚੱਲਦੇ ਨਾ ਔਰ ਚੱਲਾਂਗੇ ਵੀ, ਜਿੰਨੇ ਮੇਰੇ ਰਹਿੰਦੇ ਸਾਥ ਮੈਂ ਕਾਂਗਰਸ ਪਾਰਟੀ ਦੇ ਨਾਲ ਹੀ ਚੱਲਾਂਗੇ। ਚੰਨੀ ਸਾਹਿਬ ਨੂੰ ਬਹੁਤ ਬਹੁਤ ਮੇਰੀਆਂ ਢੇਰ ਸਾਰੀਆਂ ਮੁਬਾਰਕਾਂ ਕਿ ਇਸ ਤਰ੍ਹਾਂ ਦੇ ਸੀਐਮ ਸਾਨੂੰ ਮਿਲੇ ਨੇ ਕਿ ਅਸੀਂ ਬਹੁਤ ਖੁਸ਼ ਹਾਂ, ਜਲੰਧਰ ਵਾਸੀ ਬਹੁਤ ਖੁਸ਼ ਹਾਂ।
ਜੀ ਮੈਮ, ਤੁਹਾਨੂੰ
ਇਹ ਚੰਨੀ ਨੂੰ ਲੋਕਾਂ ਨੂੰ ਜਿਤਾਉਣ ਦਾ ਕਾਰਨ ਕਿ ਇਹ ਮਾਹੌਲ ਸਾਰਾ ਪੰਜਾਬ ਮੁੜ ਕੇ ਰੰਗਲਾ ਪੰਜਾਬ ਬਣਾ ਦੇਣਗੇ। ਸਾਨੂੰ ਇੰਨੀ ਉਮੀਦ ਆ ਚੰਨੀ ਸਾਹਿਬ ਤੇ ਕਿ ਇਹ ਪੰਜਾਬ ਜਿਹੜਾ ਪਹਿਲਾਂ ਵਰਗਾ ਮਾਹੌਲ ਜੋ ਸੀ ਨਾ, ਉਹ ਇਹ ਲਿਆ ਦੇਣਗੇ ਸਾਰਾ ਰੰਗ।
ਜੀ, ਧੰਨਵਾਦ ਮੈਮ, ਧੰਨਵਾਦ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।